ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਨਾਲ ਲੱਗਦਾ ਪਿੰਡ ਦਾਨੀਪੁਰ ਦੇ ਵਿੱਚ। ਜੋਨ 15 ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਮਨਪ੍ਰੀਤ, ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਾਰਿਆ ਗਿਆ ਹੈ। ਤਾਂ ਮਨਪ੍ਰੀਤ ਦੇ ਵੱਲੋਂ ਲਗਾਤਾਰ ਜਿਹੜਾ ਹੁਣ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕਿੱਦਾਂ ਦਾ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜਾ ਇਸ ਨੂੰ ਹੁੰਗਾਰਾ ਮਿਲਦਾ ਜਾ ਰਿਹਾ, ਔਰ ਕਿਉਂਕਿ ਜੇ ਗੱਲ ਕਰੀਏ ਤਾਂ ਲਾਲ ਸਿੰਘ ਪਰਿਵਾਰ ਦੇ ਵੱਲੋਂ ਜਿਹੜਾ ਇਹ ਬਹੁਤ ਹੀ ਵਧੀਆ ਜਿਹੜਾ ਉਮੀਦਵਾਰ ਉਤਾਰਿਆ ਗਿਆ, ਤਾਂ ਦੂਜੇ ਪਾਸੇ ਜਿਹੜਾ ਚੋਟੀ ਦਾ ਮੁਕਾਬਲਾ ਵੀ ਦਿਖਦਾ ਨਜ਼ਰ ਆਉਂਦਾ ਹੈ। ਗੱਲਬਾਤ ਕਰਦੇ ਹਾਂ ਕਿੱਦਾਂ ਦਾ ਪਿੰਡ ਦੇ ਲੋਕਾਂ ਦੇ ਵੱਲੋਂ ਇਹਨੂੰ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਆ ਰਿਹਾ ਪਿੰਡ ਦੇ ਵਿੱਚ?
ਪਹਿਲਾਂ ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਤੇ ਮੇਰੇ ਵੀਰ ਭਰਾ, ਬੀਬੀਆਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਨੀਪੁਰ 15 ਜ਼ੋਨ ਵਿੱਚੋਂ ਖੜਾ। ਮੇਰੇ ਪਿੰਡਾਂ ਵਿੱਚ ਮੁਰਾਦਪੁਰਾ ਪਿੰਡ, ਖਦਾਦਪੁਰਾ ਪਿੰਡ, ਵੱਡੀ ਅਚਰਾਲ, ਛੋਟੀ ਅਚਰਾਲ, ਖਾਨਪੁਰ, ਦਾਨੀਪੁਰ, ਵੱਡੀ ਮਿਆਲ, ਛੋਟੀ ਮਿਆਲ ਪਿੰਡ ਆਉਂਦੇ ਨੇ। ਇਹ ਪਿੰਡਾਂ ਵਿੱਚੋਂ ਕੋਈ ਡਾਊਟ ਨਹੀਂ ਕਿ ਕਾਂਗਰਸ ਸਰਕਾਰ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਇਹਨਾਂ ਦੇ ਕੰਮਾਂ ਕਾਜਾਂ ਕਰਕੇ, ਇਹਨਾਂ ਨੇ ਜੋ ਵੀ ਇਹਨਾਂ ਨੇ ਪਿਛਲੇ 5 ਸਾਲਾਂ 'ਚ ਕੀਤਾ, ਉਹ ਅੱਜ ਵੀ ਮੈਨੂੰ ਰਿਸਪੌਂਸ ਲੋਕ ਦੇ ਰਹੇ ਨੇ ਵੀ ਅਸੀਂ ਗਲਤੀ ਨਾਲ ਇਹ ਆਮ ਆਦਮੀ ਪਾਰਟੀ ਲੈ ਕੇ ਆਏ। ਜੋ ਆਪਾਂ ਕਿ ਅੱਜ ਮਿਆਲ ਖੁਰਦ ਪਿੰਡ ਵਿੱਚ ਖੜੇ, ਇੱਥੇ ਹਰੇਕ ਬੰਦੇ ਦਾ, ਲੋਕਾਂ ਦਾ, ਬੀਬੀਆਂ ਮੇਰੀਆਂ ਭੈਣਾਂ ਦਾ, ਸਾਰਿਆਂ ਦਾ ਐਡਾ ਵਧੀਆ ਹੁੰਗਾਰਾ ਮਿਲਿਆ ਹੈ। ਇਹ ਕਹਿੰਦੇ ਨੇ ਵੀ ਅਸੀਂ ਇਹ ਪਾਰਟੀ ਤੋਂ ਤੰਗ ਆ, ਅਸੀਂ ਇਹ ਪਾਰਟੀ ਤੋਂ ਇੰਨੇ ਕੁ ਤੰਗ ਆ ਕਿ ਨਜਾਇਜ਼ ਪਰਚੇ, ਨਜਾਇਜ਼ ਕੰਮ, ਹਰੇਕ ਤਰ੍ਹਾਂ ਦੀ ਰਿਸ਼ਵਤਖੋਰੀ ਇਹ ਸਰਕਾਰ 'ਚ ਚੱਲ ਰਹੀ ਹੈ। ਸੋ ਇਸੇ ਕਰਕੇ ਬਹੁਤ ਵਧੀਆ ਹੁੰਗਾਰਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਮੁਕਾਬਲਾ ਤੇ ਇਸ ਟਾਈਮ ਕਿਸੇ ਹੋਰ ਬੰਦੇ ਨਾਲ ਮੁਕਾਬਲਾ ਮੈਂ ਮੰਨ ਨਹੀਂ ਰਿਹਾ ਜੀ। ਵੈਸੇ ਤਾਂ ਜੇ ਸੋਚਿਆ ਜਾਵੇ ਵੀ ਉਹ ਉਮੀਦਵਾਰ ਖੜੇ ਨੇ ਝਾੜੂ ਪਾਰਟੀ ਵਾਲੇ, ਉਹਨਾਂ ਨਾਲ ਐਡਾ ਮੁਕਾਬਲਾ ਮੈਂ ਮੰਨਦਾ ਨਹੀਂ ਕਿ ਮੁਕਾਬਲਾ ਕੋਈ ਹੈਗਾ।
ਕਿਹੜੇ ਕਿਹੜੇ ਤੁਸੀਂ ਮੁੱਦੇ ਲੈ ਕੇ ਪਿੰਡ ਦੇ ਵਿੱਚ ਆਏ ਹੋ? ਕਿਹੜੇ ਕਿਹੜੇ ਸਰਕਾਰ ਨੇ ਵਿਕਾਸ ਜਿਹੜੇ ਨਹੀਂ ਕਰੇ?
ਇਹਨਾਂ ਨੇ ਕੋਈ ਵੀ ਵਿਕਾਸ ਨਹੀਂ ਕੀਤਾ। ਇਹਨਾਂ ਨੇ ਕੀਤਾ ਕੀ ਹੈ? ਇਹਨਾਂ ਨੇ ਵਿਕਾਸ ਦੇ ਨਾਂ ਤੇ ਮਨਰੇਗਾ ਸਕੀਮ ਬੰਦ ਕਰਤੀ। ਇਹਨਾਂ ਨੇ ਰਿਸ਼ਵਤਖੋਰੀ ਵਿਕਾਸ ਦੇ ਨਾਂ ਤੇ ਚਾਲੂ ਕਰਤੀ। ਤੁਸੀਂ ਕਹਿੰਦੇ ਹੋ ਇਹਨਾਂ ਵਿਕਾਸ ਕੀਤਾ ਨੇ, ਇਹਨਾਂ ਆਟਾ ਦਾਲ ਸਕੀਮ ਸਾਰਾ ਕੁਝ ਬੰਦ ਕਰਤਾ, ਐਡਾ ਵਿਕਾਸ ਕਰਤਾ, ਹੋਰ ਇਹਨਾਂ ਕੀ ਕਰ, ਇਹ ਤੋਂ ਵੱਧ ਤੇ ਵਿਕਾਸ ਕਰ ਨਹੀਂ ਸਕਦੇ।
ਕੁਲਵੰਤ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ ਕਾਂਗਰਸ ਪਾਰਟੀ ਦੇ ਉਮੀਦਵਾਰ ਹਾਂ। ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਹੈ ਸਾਰੇ ਪਿੰਡਾਂ ਚੋਂ। ਅਸੀਂ ਘੱਟੋ ਘੱਟ ਵੀ 1500 ਵੋਟ ਤੇ ਜਿੱਤਾਂਗੇ। ਸਾਡੀ ਪੁਰਾਣੀ ਪਾਰਟੀ ਨਾਲ ਜੁੜੇ ਹੋਏ ਆ ਸ਼ੁਰੂ ਤੋਂ। ਰਜਿੰਦਰ ਸਿੰਘ ਦੇ ਕੀਤੇ ਕੰਮਾਂ ਦਾ ਅੱਜ ਸਾਨੂੰ ਮਿਲ ਰਿਹਾ ਹੈ। ਜੋ ਵੀ ਉਹਨਾਂ ਨੇ 5 ਸਾਲ ਪਿੱਛੇ ਕੀਤਾ, ਉਹ ਸਾਰਾ ਸਾਨੂੰ ਅੱਜ ਮੂੰਹੋਂ ਬੋਲ ਰਹੀਆਂ ਨੇ ਵੋਟਾਂ ਵੀ ਅਸੀਂ ਵੋਟਾਂ ਪਾ ਕੇ ਮਨਪ੍ਰੀਤ ਨੂੰ ਜਿਤਾਵਾਂਗੇ।
4 ਸਾਲ ਹੋ ਗਏ ਸਰਕਾਰ ਬਣੀ ਨੂੰ, ਹਾਲੇ ਤੱਕ ਲੱਗਦਾ ਕੋਈ ਪਿੰਡ ਦੇ ਵਿੱਚ ਵਿਕਾਸ ਹੋਇਆ?
ਕੁਝ ਨਹੀਂ ਜੀ ਹੈਗਾ। ਪਿੰਡਾਂ ਦੇ ਵਿੱਚ ਟੋਏ ਪਏ ਨੇ, ਗਲੀਆਂ ਨਾਲੀਆਂ ਟੁੱਟੀਆਂ ਪਈਆਂ ਨੇ, ਸਾਰੀਆਂ ਸੜਕਾਂ ਬੇਕਾਰ ਨੇ, ਪਾਣੀ ਖੜੇ ਨੇ ਵਿੱਚ ਗਲੀਆਂ ਦੇ, ਕੋਈ ਹੱਲ ਨਹੀਂ, ਕੋਈ ਕੀਤਾ ਨਹੀਂ ਜਾ ਸਕਦਾ।
ਠੀਕ ਹੈ ਜੀ, ਧੰਨਵਾਦ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸਾਨੂੰ ਕਮ ਤੋਂ ਕਮ 93 ਦੇ ਲੱਗ ਕੇ ਅਸੀਂ ਕਾਂਗਰਸ ਨਾਲ ਜੁੜੇ ਆ ਤੇ ਅੱਜ ਤੱਕ ਵੀ ਜੁੜੇ ਆ ਤੇ ਅੱਗੇ ਵੀ ਜੁੜੇ ਰਵਾਂਗੇ। ਅੱਗੇ ਵੀ 93 ਤੋਂ ਲੱਗ ਕੇ ਅਸੀਂ ਇਸੇ ਕੰਮ 'ਚ ਹੀ ਲੱਗੇ ਫਿਰਨੇ ਆ।
ਨੌਜਵਾਨ ਚਿਹਰਾ ਮਨਪ੍ਰੀਤ ਪਿੰਡਾਂ ਦੇ ਵਿੱਚ ਵੋਟ ਮੰਗਣ ਆ ਰਿਹਾ, ਕਿੱਦਾਂ ਦਾ ਲੜਕਾ ਇਹ?
ਵਧੀਆ, ਸਾਡੇ ਵਾਸਤੇ ਤਾਂ ਵਧੀਆ, ਸਾਡਾ ਆਪਣਾ ਮੁੰਡਾ ਹੈ।
ਠੀਕ ਹੈ। ਇੱਕੋ ਹੀ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਵਿਕਾਸ ਦਾ ਨਾਮ ਜਿਹੜਾ ਲੈ ਕੇ ਪਿੰਡਾਂ ਦੇ ਵਿੱਚ ਬੇਸ਼ੱਕ ਆ ਰਹੀ ਹੈ, ਪਰ ਪਿੰਡਾਂ ਦੇ ਵਿੱਚ ਜਿਹੜਾ ਹੇਠਲਾ ਪੱਧਰ ਤੇ ਤੁਸੀਂ ਆ ਕੇ ਦੇਖੋਗੇ, ਫਿਲਹਾਲ ਦੀ ਘੜੀ ਪਿੰਡਾਂ ਦਾ ਕਿਹਾ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਹੋ ਚੁੱਕਿਆ ਹੈ। ਕਿਹਾ ਜਾ ਰਿਹਾ ਕਿ ਪਹਿਲਾਂ ਨਾਲੋਂ ਜ਼ਿਆਦਾ ਜਿਹੜੀ ਹੈ ਰਿਸ਼ਵਤਖੋਰੀ ਹੈ ਵੱਧ ਚੁੱਕੀ ਹੈ ਤੇ ਲੋਕ ਜਿਹੜੇ ਨੇ ਇਸ ਟਾਈਮ ਮੌਜੂਦਾ ਸਰਕਾਰ ਤੋਂ ਅੱਕੇ ਹੋਏ ਨੇ। ਤਾਂ ਬਾਈ ਹੋਰ ਵੀ ਕਾਫੀ ਮੌਜੂਦ ਨੇ ਮਨਪ੍ਰੀਤ ਨੂੰ ਜਿਹੜਾ ਹੁੰਗਾਰਾ ਦੇਣ ਦੇ ਲਈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਮਨਪ੍ਰੀਤ ਸਿੰਘ ਜੀ ਖੜੇ ਨੇ 15 ਜੋਨ ਦਾਨੀਪੁਰ ਤੋਂ, ਜਿਨ੍ਹਾਂ ਨੂੰ ਸਾਰੇ ਪਿੰਡਾਂ ਦੇ ਵਿੱਚ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਅੱਜ ਅਸੀਂ ਮਿਆਲ ਖੁਰਦ ਦੇ ਵਿੱਚ ਖੜੇ ਹਾਂ, ਹਰ ਘਰ ਦੇ ਵਿੱਚ ਜਿਹੜੀ ਕਾਂਗਰਸ ਦੀ ਵੋਟ ਹੈ ਜਿਹੜੀ ਉਹ ਮੂੰਹੋਂ ਬੋਲ ਰਹੀ ਹੈ ਤੇ ਘੱਟੋ ਘੱਟ ਅਸੀਂ 1500 ਵੋਟ ਨਾਲ ਇਹਨਾਂ ਨੂੰ ਜਿਤਾ ਕੇ ਮੈਂਬਰ ਬਣਾਉਣਾ।
ਠੀਕ ਹੈ, ਤਾਂ ਦੇਖ ਸਕਦੇ ਹੋ ਕਿ ਜਿਹੜੇ ਮਨਪ੍ਰੀਤ ਦੇ ਸਮਰਥਕ ਨੇ ਲਗਾਤਾਰ ਕਹਿ ਰਹੇ ਨੇ ਕਿ ਇਸ ਪਿੰਡ ਦੇ ਵਿੱਚੋਂ ਜਿਹੜੀ ਹੈ ਲਗਾਤਾਰ ਸਾਨੂੰ ਜਿਹੜੀ ਲੀਡ ਹੈ ਮਿਲਦੀ ਨਜ਼ਰ ਆਉਂਦੀ ਹੈ। ਤਾਂ ਪਿੰਡ ਦੇ ਲੋਕਾਂ ਵੱਲੋਂ ਵੀ ਲਗਾਤਾਰ ਜਿਹੜਾ ਇਸ ਵਿਅਕਤੀ ਦਾ ਸਾਥ ਦਿੱਤਾ ਜਾ ਰਿਹਾ ਹੈ। ਤਾਂ ਵਿਅਕਤੀ ਦਾ ਇੱਕੋ ਹੀ ਕਹਿਣਾ ਹੈ ਕਿ ਮੈਂ ਜਿਹੜੇ ਪਿੰਡ ਦੇ ਵਿਕਾਸ ਦੇ ਵਿੱਚ ਜਿਹੜੇ ਲੋਕਾਂ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੌਜੂਦਾ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਇਹਨਾਂ ਕੋਲੋਂ ਕਾਫੀ ਜਿਹੜੇ ਨੇ ਅਤਿਆਚਾਰ ਕੀਤੇ ਗਏ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.